ਜੈ ਮਾਂ ਦੁਰਗਾ ਡੇਰੀ ਅਤੇ ਮਾਂ ਸਰਸਵਤੀ ਪਲਾਂਟ ਅਤੇ ਡੇਰੀ ਦੇ ਮਾਲਕ ਆਏ ਕੈਮਰੇ ਦੇ ਸਾਹਮਣੇ ਤੇ ਰੱਖਿਆ ਆਪਣਾ ਪੱਖ। ਕਿਹਾ, ਜੇਕਰ ਮੇਰੇ ਪਨੀਰ ਅਤੇ ਕਿਸੇ ਵੀ ਚੀਜ਼ ਦਾ ਸੈਂਪਲ ਫੇਲ ਹੋਵੇਗਾ ਤਾਂ ਚੌਂਕ ਵਿੱਚ ਖਿਲਾਰ ਕੇ ਮੈਨੂੰ ਸਜ਼ਾ ਦਿੱਤੀ ਜਾਵੇ।
ਦੁੱਧ ਸਭ ਤੋਂ ਜਦੋਂ ਆਪਾਂ ਦੁੱਧ ਖਰੀਦਦੇ ਹਾਂ, ਪਹਿਲਾਂ ਪੈਸਚਰਾਈਜ਼ ਕਰਦੇ ਆ ਦੁੱਧ ਨੂੰ। ਪੈਸਚਰਾਈਜ਼ ਇਹ ਦੁੱਧ ਪੈਸਚਰਾਈਜ਼ ਕਰਦੇ ਪਹਿਲਾਂ ਜੀ ਆਪਾਂ। ਪੈਸਚਰਾਈਜ਼ ਕਰਕੇ ਠੰਡਾ ਕਰ ਦੇਣਾ ਨਾਲ ਹੀ। ਇਹਦੇ 'ਚ ਜਿੰਨੇ ਬੈਕਟੀਰੀਆ ਦੁੱਧ ਦੇ ਹੁੰਦੇ, ਸਾਰੇ ਖਤਮ ਹੋ ਜਾਂਦੇ ਆ। ਫਿਰ ਦੁੱਧ ਨੂੰ ਪਕਾ ਕੇ ਆਪਣੇ ਤਰੀਕੇ ਨਾਲ ਪਨੀਰ ਬਣਾਉਂਦੇ ਆ। ਪਰ ਇਹ ਸਾਰੀ ਪ੍ਰੈਸ਼ਰਾਈਜ਼ ਪਾਣੀ ਵੀ ਆ। ਇਹ ਪ੍ਰੈਸ਼ਰਾਈਜ਼ ਪਾਣੀ ਕਰਕੇ, ਇਹਦੇ ਬੈਕਟੀਰੀਆ ਖਤਮ ਕਰਕੇ ਫਿਰ ਆਪਾਂ ਬਰਫ਼ ਜਮਾਉਂਦੇ ਆ। ਤੇ ਜਿਹੜਾ ਪਾਣੀ ਆ, ਇਹ ਯੂਜ਼ ਕਰਦੇ ਆ ਨਾ ਆਪਾਂ ਜੀ, ਇਹ ਵੀ ਸਾਰਾ ਪ੍ਰੈਸ਼ਰਾਈਜ਼ ਪਾਣੀ ਹੁੰਦਾ। ਪੈਸਚਰਾਈਜ਼ ਕਰਕੇ ਪਾਣੀ ਨੂੰ ਬਰਫ਼ ਜਮਾਉਂਦੇ ਆ ਤੇ ਪਾਣੀ ਪੈਸਚਰਾਈਜ਼ ਕਰਕੇ ਲਾਉਂਦੇ ਆ। ਫਿਰ ਆਪਾਂ
ਹੋਈ ਆ ਵੀ ਚੈਨਲਾਂ ਤੇ ਵੀ ਤੁਹਾਡੀ ਜਿਹੜੀ ਡੇਅਰੀ ਦਾ ਪਨੀਰ ਸੀਗਾ ਘਟੀਆ ਕੁਆਲਿਟੀ ਦਾ, ਉਹਦੇ ਬਰਫ਼ ਪਾਈ ਗਈ, ਤੁਹਾਡਾ ਇਹਦਾ ਕੀ ਪੱਖ ਆ?
ਜੀ। ਸਰ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੇਰੇ ਕੋਲ ਆਏ। ਜਿਹੜਾ ਪਿਛਲੇ ਦਿਨਾਂ 'ਚ ਮੇਰਾ ਸੈਂਪਲ ਭਰੋਇਆ ਪਨੀਰ ਦਾ, ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ। ਮੈਂ ਬਹੁਤ ਇਹ ਤੋਂ ਖੁਸ਼ ਵੀ ਹਾਂ ਅਤੇ ਮੈਂ ਥੋੜ੍ਹਾ ਨਾਰਾਜ਼ ਵੀ ਹਾਂ। ਅਤੇ ਚਲੋ ਤੁਸੀਂ ਆਏ, ਤੁਹਾਨੂੰ ਦੱਸਦੇ ਹਾਂ ਆਪਾਂ ਸਾਰਾ। ਐਕਚੁਅਲੀ ਸਰ, ਜਦੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ, ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ। ਮੇਰੇ ਤੋਂ ਤੀਹ ਕਿਲੋਮੀਟਰ ਹੀ ਸਾਰਾ ਇੱਥੋਂ, ਵੀਹ ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ। ਮੈਨੂੰ ਫੋਨ ਕਰਦੇ, ਉੱਥੇ ਸੱਦ ਲੈਂਦੇ ਅਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ। ਹਾਂਜੀ, ਉਹਨਾਂ ਦੀ ਗੱਲ ਸਹੀ ਆ ਜੀ, ਉਹ ਦੁੱਧ ਸੱਠ ਰੁਪਏ ਖਰੀਦਦੇ ਆ, ਪੰਜਾਹ ਰੁਪਏ ਦੁੱਧ ਦਾ ਰੇਟ ਹੈ। ਦੇਖੋ, ਘਰਾਂ 'ਚ ਤਾਂ ਇਹੀ ਰੇਟ ਵਿਕਦਾ ਦੁੱਧ। ਭੋਲੇ ਭਾਲੇ ਲੋਕੀ ਨੇ, ਉਹਨਾਂ ਨੂੰ ਸੱਠ ਰੁਪਏ ਵੀ ਮਿਲਦਾ, ਸੱਤਰ ਵੀ ਮਿਲਦਾ, ਸੱਠ ਵੀ, ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ। ਸਰ, ਜਦੋਂ ਅਸੀਂ ਦੁੱਧ ਖਰੀਦਦੇ ਹਾਂ, ਆਪਾਂ ਦੁੱਧ ਨੂੰ ਚੈੱਕ ਕਰਕੇ ਫਿਰ ਖਰੀਦਦੇ ਹਾਂ। ਦੁੱਧ ਦੀ ਦੋ ਫੈਂਟ ਵੀ ਆਉਂਦੀ ਆ, ਦੁੱਧ ਦੀ ਤਿੰਨ ਜ਼ੀਰੋ ਫੈਂਟ ਵੀ ਹੁੰਦੀ ਆ, ਸਾਢੇ ਤਿੰਨ ਵੀ, ਦਸ ਫੈਂਟ ਤੱਕ ਦੁੱਧ ਜਿਹੜੀ ਆ, ਦੁੱਧ ਦੀ ਖਰੀਦ ਆਪਾਂ ਕਰਦੇ ਹਾਂ। ਰਹੀ ਗੱਲ ਜਿਹੜਾ ਸੱਠ ਰੁਪਏ ਕਿਲੋ ਦੁੱਧ ਵਾ, ਉਹ ਪੰਜਾਹ ਰੁਪਏ ਕਿਲੋ ਦੁੱਧ ਵਾ, ਉਹ ਐਕਚੁਅਲੀ ਸਰ ਘਰਾਂ 'ਚ ਤਾਂ ਇਹੀ ਰੇਟ ਵਿਕਦਾ, ਪਰ ਜਿਹੜੇ ਡੇਅਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ, ਚਾਹੇ ਕਿ ਅਮੂਲ ਨੇ ਖਰੀਦਣਾ, ਚਾਹੇ ਵੇਰਕੇ ਨੇ ਖਰੀਦਣਾ, ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਵੇਖ ਕੇ ਫਿਰ ਹੀ ਦੇਣੀ ਆ। ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ, ਇੱਕ ਹੁੰਦਾ ਉਹਦੇ ਵਿੱਚ ਪ੍ਰੋਟੀਨ, ਇੱਕ ਹੁੰਦਾ ਘਿਓ। ਹੁਣ ਜਿਹੜਾ ਸੱਤ ਜ਼ੀਰੋ ਫੈਂਟ ਦਾ ਦੁੱਧ ਹੈ, ਉਹਦਾ ਤਾਂ ਸਰ ਪਨੀਰ ਬਣਾਉਣਾ ਨਹੀਂ ਕਿਸੇ ਨੇ।
ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ, ਫਿਰ ਆਪਣਾ ਘਿਓ ਬਣਨਾ। ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ, ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ, ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਉਂਦੇ ਆ। ਪਨੀਰ ਬਣਦਾ ਸਰ ਜੀ ਦੋ ਤਰ੍ਹਾਂ ਦਾ, ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬਣਦਾ। ਜਿਹੜਾ ਦੁੱਧ ਸੱਤ ਫੈਂਟ ਦਾ ਜਾਂ ਅੱਠ ਫੈਂਟ ਦਾ ਵਾ ਸਰ, ਉਹਦੀ ਕਰੀਮ ਕੱਢ ਕੇ ਉਹਦੀ ਤਿੰਨ ਫੈਂਟ ਚਾਹੇ ਉਹਦੀ ਢਾਈ ਫੈਂਟ ਦਾ ਦੁੱਧ ਕਰਕੇ ਇੱਕ ਹਜ਼ਾਰ ਕਿਲੋ ਜਾਂ ਜਿੰਨਾ ਵੀ ਦੁੱਧ ਆਉਂਦਾ ਪਲਾਂਟ ਦੇ ਵਿੱਚ, ਜਿੱਦਾਂ ਜਿੱਦਾਂ ਕਿਸੇ ਦੀ ਸੇਲ ਆ ਪਨੀਰ ਦੀ ਚਾਹੇ ਦਹੀਂ ਦੀ ਜਾਂ ਕਿੱਦਾਂ ਵੀ ਸੇਲ ਆ, ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ। ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ। ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ, ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ। ਇੱਕ ਪਨੀਰ ਬਣਦਾ ਢਾਈ ਫੈਂਟ ਦਾ, ਇੱਕ ਬਣਦਾ ਪੰਜ ਫੈਂਟ ਦਾ।
ਤੁਸੀਂ ਕਿਹੜਾ ਬਣਾਉਂਦੇ ਹੋ?
ਨਹੀਂ ਸਰ, ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ। ਕਿਉਂ ਸਰ? ਦੇਖੋ, ਜਿਹੜਾ ਤੇ ਪਨੀਰ ਗਾਂ ਦਾ ਦੁੱਧ ਹੁੰਦਾ ਉਹਦੀ ਆਂਦੀ ਤਿੰਨ ਫੈਂਟ ਚਾਹੇ ਆਂਦੀ ਸਾਢੇ ਤਿੰਨ ਫੈਂਟ, ਉਹ ਵੀ ਸਾਨੂੰ ਖਰੀਦਣਾ ਪੈਂਦਾ। ਅਸੀਂ ਉਹ ਵਾਪਸ ਨਹੀਂ ਭੇਜ ਸਕਦੇ ਦੁੱਧ। ਕਿਉਂ? ਜਿੰਨਾ ਦਾ ਰੁਜ਼ਗਾਰ ਹੀ ਦੁੱਧ ਦੇ ਉੱਤੇ ਚੱਲਦਾ। ਗਾਂ ਦੇ ਫੈਂਟ ਸਰ ਚਾਰ ਤੋਂ ਵੱਧ ਨਹੀਂ ਆਂਦੀ। ਹੱਦ ਸਰਕਾਰੀ ਜਿਹੜੀ ਪਲਾਂਟ ਵੀ ਖਰੀਦਦੇ ਨੇ, ਚਾਰ ਫੈਂਟ ਤੋਂ ਗਾਂ ਦੀ ਦੁੱਧ ਨਹੀਂ ਆਂਦੀ। ਹਾਂਜੀ, ਕੋਈ ਗਾਈਆਂ ਹੈ ਨੇ ਜਿਨ੍ਹਾਂ ਦੀਆਂ ਸੱਤ ਜ਼ੀਰੋ ਫੈਂਟ ਚਾਹੇ ਅੱਠ ਜ਼ੀਰੋ ਫੈਂਟ ਉਹਨਾਂ ਦੀ ਆਂਦੀ ਹੈ।
ਤੁਹਾਡੇ ਜਿਹੜੇ ਆਰੋਪ ਲਾਏ ਵੀ ਨਕਲੀ ਪਨੀਰ ਹੈ, ਤੁਹਾਨੂੰ ਕੀ ਰੋਸ਼ ਹੈਗਾ?
ਸਰ ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਂਦੀ ਓਨਾ ਚਿਰ ਤੇ ਮੈਨੂੰ ਨਕਲੀ ਕਹਿਣ ਦਾ ਇਹਨਾਂ ਨੂੰ ਹੱਕ ਦਾ ਨਹੀਂ ਬਣਦਾ। ਪਹਿਲਾਂ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ ਜੇ ਕੋਈ ਕਾਰਵਾਈ ਬਣਦੀ ਮੇਰੇ ਤੇ ਕਰ ਵੀ ਦੇਣ।
ਜਿਹੜਾ ਉਹਨਾਂ ਕਿਹਾ ਪਨੀਰ ਤੁਹਾਡਾ, ਤੁਹਾਨੂੰ ਲੱਗਦਾ ਤੁਹਾਡਾ ਪਨੀਰ ਸਹੀ ਸੀ, ਜਿਹੜੀ ਬਰਫ਼ ਯੂਜ਼ ਕਰਦੀ ਉਹਨਾਂ ਗੱਲ ਕਹੀ ਹੈ ਤੁਹਾਨੂੰ ਲੱਗਦਾ?
ਸਰ ਦੇਖੋ, ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਵਾਲਾ ਮੈਨੂੰ ਸਰਟੀਫਿਕੇਟ ਦਿੱਤਾ, ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾ, ਮੈਂ ਪੈਸਚਰਾਈਜ਼ ਪਾਣੀ ਨੂੰ ਕਰ ਲੈਂਦਾ, ਪੈਸਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ। ਤੇ ਜਦੋਂ ਪਨੀਰ ਨੂੰ ਬਰਫ਼ ਲਾਉਂਦੇ ਆ ਤੇ ਜਿਹੜਾ ਪਾਣੀ ਆਪਾਂ ਯੂਜ਼ ਕਰਨੇ ਆ ਉਹ ਵੀ ਆਪਾਂ ਪੈਸਚਰਾਈਜ਼ ਕਰਕੇ ਪਨੀਰ ਨੂੰ ਪਾਣੀ ਦਿੰਦੇ ਆ ਭਾਜੀ, ਉਹਦੇ ਵਿੱਚ ਤਾਂ ਕੋਈ ਨੁਕਸਾਨ ਹੀ ਨਹੀਂ ਆ।
ਤੁਹਾਡੇ ਮੁਤਾਬਕ ਤੁਹਾਡਾ ਪਨੀਰ ਬਿਲਕੁਲ ਸਹੀ ਆ?
ਮੇਰਾ ਪਨੀਰ ਬਿਲਕੁਲ ਸਹੀ ਹੈ ਸਰ, ਮੈਨੂੰ ਕੋਈ ਇੱਥੇ ਰੋਸ ਨਹੀਂ ਹੈ। ਜਿਹੜੀ ਟੈਸਟਿੰਗ ਕੀਤੀ ਬਹੁਤ ਅਫਸਰਾਂ ਨੇ ਕੰਮ ਚੰਗਾ ਕੀਤਾ, ਸਾਰਿਆਂ ਨੇ ਚੈੱਕ ਚੈੱਕ ਕਰਨ ਸਗੋਂ।
ਜਿਸ ਤਰ੍ਹਾਂ ਉਹ ਕਹਿ ਰਹੇ ਕਿ ਬਾਹਰ ਜਿਹੜਾ ਪਨੀਰ ਨੂੰ ਬਰਫ਼ ਲਾਈ ਗਈ ਆ, ਉਹ ਗੱਡੀਆਂ ਦੇ ਵਿੱਚ ਜਿਹੜੀ ਬਰਫ਼ ਆ ਉਹ ਦੂਜੀ ਕਿ ਜਾਂ ਉਹ ਬਾਹਰੋਂ ਲਈ?
ਸਰ ਜੀ ਬਰਫ਼ ਮੇਰਾ ਆਪਣਾ ਪਲਾਂਟ ਆ ਖੁਦ ਦਾ, ਮੇਰਾ ਪੂਰਾ ਹੀ ਪਲਾਂਟ ਆ, ਸਿਰਫ ਮੇਰੇ ਕੋਲ ਪਾਊਡਰ ਪਲਾਂਟ ਨਹੀਂ ਹੈਗਾ, ਬਾਕੀ ਦੁੱਧ ਦੀ ਪੋਲੀ ਪੈਕ, ਹੋਮੋਨਾਈਜ਼ਰ ਸਭ ਕੁਝ ਮੇਰੇ ਪਲਾਂਟ 'ਚ ਲੱਗਾ ਹੋਇਆ।
ਤੁਹਾਡੇ ਮੁਤਾਬਕ ਬਰਫ਼ ਬਰਫ਼ ਲਾਉਣਾ ਸਹੀ ਆ?
ਸਰ ਬਰਫ਼ ਜਮਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਬਰਫ਼ ਲਾਣੀ ਬਹੁਤ ਜ਼ਰੂਰੀ ਹੈ ਪਨੀਰ ਨੂੰ। ਹੁਣ ਦੇਖੋ, ਹੁਣ ਹਰ ਬੰਦਾ ਤਾਂ ਫਰਿੱਜਾਂ ਲੈ ਕੇ ਨਹੀਂ ਜਾ ਸਕਦਾ। ਹੁਣ ਆਪਾਂ ਜਲੰਧਰ ਜਾਂਦੇ ਹਾਂ ਚਾਹੇ ਹਿਮਾਚਲ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਪਨੀਰ ਲੈ ਕੇ, ਉਹਨੂੰ ਆਪਾਂ ਬਰਫ਼ ਲਾਣੀ ਪਏਗੀ, ਪਰ ਬਰਫ਼ ਲਾਉਣ ਦਾ ਤਰੀਕਾ, ਬਰਫ਼ ਤਿਆਰ ਕਰਨ ਦਾ ਤਰੀਕਾ ਜਿਹੜਾ ਉਹ ਸਹੀ ਹੋਣਾ ਚਾਹੀਦਾ।
ਉਹਨਾਂ ਦੇ ਆਬਜੈਕਸ਼ਨ ਲਾਈ ਸੀ ਕਿ ਕੱਪੜਾ ਬੰਨ੍ਹ ਕੇ ਬਰਫ਼ ਲਗਾਈ ਗਈ ਹੈ।
ਸਰ ਦੇਖੋ, ਮੈਨੂੰ ਲਿਫਾਫੇ ਤੇ ਬਿਲਕੁਲ ਬੰਦ ਨੇ, ਜਿਹੜਾ ਲਿਫਾਫਾ ਪਲਾਸਟਿਕ ਦਾ ਉਸੇ ਬਿਲਕੁਲ ਬੰਦ ਆ ਸਰ। ਤੇ ਕੱਪੜੇ ਤੋਂ ਇਲਾਵਾ ਕੋਈ ਪਲਾਂਟ ਵਾਲਾ ਦੱਸੋ ਕਿੱਦਾਂ ਪਨੀਰ ਨੂੰ ਪੁਣੇਗਾ, ਕਿੱਦਾਂ ਪਾਣੀ 'ਚੋਂ ਛਾਨੇਗਾ? ਤੁਸੀਂ ਘਰ 'ਚ ਹੀ ਕੱਪੜਾ ਨਹੀਂ ਰੱਖ ਕੇ ਛਾਨੋਗੇ? ਦੱਸੋ ਪਹਿਲਾਂ ਮੈਨੂੰ ਜੀ, ਜੇ ਤੁਸੀਂ ਘਰ 'ਚ ਵੀ ਪਨੀਰ ਤਿਆਰ ਕਰਦੇ ਹੋ ਤੇ।
ਤੁਹਾਡੇ ਹਿਸਾਬ ਨਾਲ ਤੁਹਾਡੀ ਕੁਆਲਿਟੀ ਸਹੀ ਪਨੀਰ ਦੀ?
ਮੇਰੀ ਕੁਆਲਿਟੀ ਸੋਨਾ ਸਰ, ਮੈਨੂੰ ਮਾਣ ਆ ਆਪਣੀ ਚੀਜ਼ ਦੇ ਉੱਤੇ, ਮੈਨੂੰ ਕੋਈ ਰੋਸ਼ ਨਹੀਂ ਆ ਵੀ ਤੁਸੀਂ ਮੈਨੂੰ ਚੈੱਕ ਕੀਤਾ। ਮੈਨੂੰ ਸਗੋਂ ਖੁਸ਼ੀ ਹੈ ਵੀ ਤੁਸੀਂ ਚੈੱਕ ਕਰੋ।